ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਰੀਦਕੋਟ ਦੇ ਵਿੱਚ ਅੱਗ ਕਾਰਨ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਤੇ ਨਾੜ ਜਿਹੜੀ ਹੈ ਸੜ ਕੇ ਸੁਆਹ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਅੱਗ ਇੰਨੀ ਭਿਆਨਕ ਸੀ ਕਿ ਅੱਗ ਢਿਲਵਾਂ ਪਿੰਡ ਤੋਂ ਸ਼ੁਰੂ ਹੋ ਕੇ ਪੰਜ ਗਰਾਈ ਪਿੰਡ ਤੱਕ ਪਹੁੰਚ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸਾਨ ਜਿਹੜੇ ਨੇ ਰੋਹ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਇਸ ਪੂਰੀ ਖਬਰ ਨੂੰ ਮਿਲਣ ਤੋਂ ਬਾਅਦ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਜਿਹੜੇ ਕਿਸਾਨਾਂ ਦੇ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ ਹੈ ਤੇ ਨਾਲ ਦੀ ਨਾਲ ਹੁਕਮ ਜਿਹੜੇ ਨੇ ਉਹ ਸੁਣਾ ਦਿੱਤੇ ਗਏ ਨੇ ਕਿ ਕਿਸਾਨਾਂ ਦੀ ਖਰਾਬ ਹੋਈ ਫਸਲ ਦੀ ਗਿਰਦਾਵਰੀ ਕੀਤੀ ਜਾਵੇ ਤੇ ਇਸ ਦੇ ਨਾਲ ਹੀ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਕਣਕ ਦੀ ਫਸਲ ਨੂੰ ਅੱਗ ਲੱਗਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਇਸੇ ਕੜੀ ਤਹਿਤ ਅੱਜ ਸਵੇਰੇ ਜਿੱਥੇ ਮਾਨਸਾ ਤੋਂ ਖਬਰ ਸਾਹਮਣੇ ਆਈ ਕਿ ਮਾਨਸਾ ਦੇ ਵਿੱਚ ਕਿਸਾਨਾਂ ਦੀ 15 ਕਿੱਲੇ ਦੀ ਫਸਲ ਜਿਹੜੀ ਹੈ, 15 ਏਕੜ ਦੀ ਫਸਲ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਚੁੱਕੀ ਹੈ ਤੇ ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਤੇ ਇਸ ਤੋਂ ਬਾਅਦ ਜਲਾਲਾਬਾਦ ਦੇ ਵਿੱਚ 50 ਤੋਂ 60 ਏਕੜ ਫਸਲ ਜਿਹੜੀ ਹੈ ਉਹ ਸੜ ਕੇ ਸੁਆਹ ਹੋਈ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਵੱਡੀ ਖਬਰ ਜਿਹੜੀ ਆ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਗ ਕਾਰਨ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਅੱਗ ਦਾ ਅੰਦਾਜ਼ਾ ਤੁਸੀਂ ਇੱਥੇ ਤੱਕ ਹੀ ਲਾ ਸਕਦੇ ਹੋ ਕਿ ਅੱਗ ਇੰਨੀ ਭਿਆਨਕ ਸੀ ਕਿ 5 ਕਿਲੋਮੀਟਰ ਦੇ ਏਰੀਏ ਤੱਕ ਨੂੰ ਜਿਹੜਾ ਹੈ ਇਸ ਦੇ ਅੱਗ ਦੇ ਵੱਲੋਂ ਜਿਹੜਾ ਆਪਣੇ ਅੰਦਰ ਸਮਾ ਲਿਆ ਗਿਆ ਤੇ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਕਈ ਪਿੰਡਾਂ ਦੇ ਲੋਕ ਜਿਹੜਾ ਨੇ, ਕਈ ਪਿੰਡਾਂ ਦੇ ਕਿਸਾਨ ਉਹ ਖੇਤਾਂ ਦੇ ਵਿੱਚ ਵੜੇ ਤੇ ਉਹਨਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਨਾਲ ਦੀ ਨਾਲ ਨਾਰਾਜ਼ਗੀ ਜਿਹੜੀ ਹੈ ਉਹ ਕਿਸਾਨਾਂ ਦੀ ਦੇਖਣ ਨੂੰ ਮਿਲ ਰਹੀ ਹੈ। ਕਿਸਾਨ ਪ੍ਰਸ਼ਾਸਨ ਤੋਂ ਨਾਰਾਜ਼ ਦਿਖਾਈ ਦੇ ਰਹੇ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਤੋਂ, ਜਿੱਥੇ ਫਰੀਦਕੋਟ ਦੇ ਵਿੱਚ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਜਿਹੜੀ ਆ ਉਹ ਸੜ ਕੇ ਸੁਆਹ ਹੋ ਚੁੱਕੀ ਹੈ। ਅੱਗ ਦੇ ਭਾਂਬੜਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅੱਗ ਕਿੰਨੀ ਭਿਆਨਕ ਸੀ। ਜੇਕਰ ਜਾਣਕਾਰੀ ਦੇ ਮੁਤਾਬਕ ਜੇਕਰ ਸਾਰੀ ਖਬਰ ਸਾਂਝੀ ਕਰੀਏ ਤਾਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਫਰੀਦਕੋਟ ਦੇ ਢਿਲਵਾਂ ਪਿੰਡ ਤੋਂ ਸ਼ੁਰੂ ਹੋਈ ਇਹ ਅੱਗ ਗਾਂਹ ਜਾਂਦੀ ਜਾਂਦੀ ਪੰਜ ਗਰਾਈ ਪਿੰਡ ਤੱਕ ਪਹੁੰਚ ਗਈ ਹੈ ਤੇ ਦੋਵਾਂ ਪਿੰਡਾਂ ਦੇ ਵਿੱਚ ਦਾ ਡਿਫਰੈਂਸ ਜਿਹੜਾ ਹੈ 5 ਕਿਲੋਮੀਟਰ ਦਾ ਦੱਸਿਆ ਜਾ ਰਿਹਾ ਹੈ। ਤੇ ਅੱਗ ਦੇ ਕਹਿਰ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ 5 ਕਿਲੋਮੀਟਰ ਤੱਕ ਅੱਗ ਜਿਹੜੀ ਹੈ ਉਹ ਆਪਣੀ ਮਾਰ ਕਰ ਚੁੱਕੀ ਹੈ ਤੇ ਕਿੰਨੀ ਵੱਡੀ ਮਾਤਰਾ ਦੇ ਵਿੱਚ ਫਸਲ ਜਿਹੜੀ ਆ ਉਹ ਸੜ ਕੇ ਸੁਆਹ ਹੋਈ ਹੈ, ਨਾੜ ਜਿਹੜੀ ਆ ਉਹ ਸੜ ਕੇ ਸੁਆਹ ਹੋਈ ਹੈ। ਇਸ ਦਾ ਅੰਦਾਜ਼ਾ ਤੁਸੀਂ ਖੁਦ ਹੀ ਲਾ ਸਕਦੇ ਹੋ ਅੱਗ ਦੇ ਭਾਂਬੜਾਂ ਨੂੰ ਦੇਖ ਕੇ। ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਦੀ ਫਸਲ ਨੁਕਸਾਨੀ ਗਈ ਹੈ। ਕਿਸਾਨ ਲਗਾਤਾਰ ਪ੍ਰਸ਼ਾਸਨ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਕਿਸਾਨ ਆਪਣੇ ਖੇਤ ਦੇ ਵਿੱਚ ਅੱਗ ਲਗਾਉਂਦਾ ਹੈ ਤਾਂ ਸੈਟਲਾਈਟ ਦੇ ਰਾਹੀਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਸੈਟੇਲਾਈਟ ਦੇ ਰਾਹੀਂ ਤਸਵੀਰਾਂ ਦੇਖ ਕੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ ਹੈ ਤੇ ਨਾਲ ਦੀ ਨਾਲ ਹੁਣ ਕਿਸਾਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਜੇਕਰ ਕਿਸਾਨ ਦੀ ਫਸਲ ਨੂੰ ਅੱਗ ਲੱਗਦੀ ਹੈ ਤਾਂ ਪ੍ਰਸ਼ਾਸਨ ਤੱਕ ਇਹ ਸੈਟੇਲਾਈਟ ਦੀਆਂ ਤਸਵੀਰਾਂ ਕਿਉਂ ਨਹੀਂ ਪਹੁੰਚਦੀਆਂ, ਕਿਉਂਕਿ ਜੋ ਉੱਥੇ ਦੇ ਕਿਸਾਨਾਂ ਦਾ ਕਹਿਣਾ ਹੈ ਤਾਂ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਕਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਿੰਡ ਦੇ ਵਿੱਚੋਂ ਲੰਘਦੀਆਂ ਦਿਖਾਈ ਦਿੱਤੀਆਂ, ਪਰ ਕਿਸੇ ਦੇ ਵੱਲੋਂ ਵੀ ਜਿਹੜਾ ਹੈ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਫਾਇਰ ਬ੍ਰਿਗੇਡ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਕਰਕੇ ਐਡੇ ਵੱਡੇ ਪੱਧਰ ਦੇ ਉੱਤੇ ਮਾਰ ਜਿਹੜੀ ਹੈ ਉਹ ਅੱਗ ਦੇ ਵੱਲੋਂ ਕੀਤੀ ਗਈ ਹੈ। ਤਾਂ ਅੱਗ ਦਾ ਅੰਦਾਜ਼ਾ ਤੁਸੀਂ ਭਾਂਬੜਾਂ ਤੋਂ ਲਾ ਸਕਦੇ ਹੋ, ਅੱਗ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਇੱਕ ਪਿੰਡ ਤੋਂ ਸ਼ੁਰੂ ਹੋਈ ਅੱਗ ਦੂਸਰੇ ਪਿੰਡ ਤੱਕ ਪਹੁੰਚ ਗਈ। 5 ਕਿਲੋਮੀਟਰ ਦਾ ਦਾਇਰਾ ਜਿਹੜਾ ਇਸ ਅੱਗ ਦਾ ਰਿਹਾ, 5 ਕਿਲੋਮੀਟਰ ਤੱਕ ਇਹ ਅੱਗ ਆਪਣਾ ਕਹਿਰ ਬਰਪਾਉਂਦੀ ਗਈ। ਫਰੀਦਕੋਟ ਦੇ ਪਿੰਡ ਢਿਲਵਾਂ ਤੋਂ ਸ਼ੁਰੂ ਹੋਈ ਇਹ ਅੱਗ ਗਾਂਹ ਜਾਂਦੀ ਜਾਂਦੀ ਪੰਜ ਗਰਾਈ ਪਿੰਡ ਤੱਕ ਪਹੁੰਚ ਗਈ ਤੇ ਇੱਥੋਂ ਤੱਕ ਕਿ ਹੁਣ ਕਈ ਪਿੰਡਾਂ ਦੇ ਕਿਸਾਨਾਂ ਦੇ ਵੱਲੋਂ ਆਪ ਮੁਹਾਰੇ ਹੋ ਕੇ ਜਿਹੜਾ ਹੈ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਤੇ ਮੌਕੇ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ ਸਖਤ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਤੇ ਹੁਕਮ ਜਿਹੜੇ ਨੇ ਅਫਸਰਾਂ ਨੂੰ ਦੇ ਦਿੱਤੇ ਗਏ ਨੇ ਕਿ ਖਰਾਬ ਹੋਈ ਫਸਲ ਦੀ ਗਰਦਾਵਰੀ ਜਿਹੜੀ ਆ ਉਹ ਕੀਤੀ ਜਾਵੇ ਤਾਂ ਕਿ ਕਿਸਾਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਸਕੇ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜਲਾਲਾਬਾਦ ਤੋਂ ਵੀ ਖਬਰ ਸਾਹਮਣੇ ਆਈ, ਜਿੱਥੋਂ 50 ਤੋਂ 70 ਏਕੜ ਜ਼ਮੀਨ ਦੇ ਉੱਤੇ ਅੱਗ ਲੱਗੀ ਹੈ ਤੇ ਇਸ ਅੱਗ ਦਾ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਟਰੈਕਟਰ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹ ਵੀ ਅੱਗ ਦੀ ਲਪੇਟ ਦੇ ਵਿੱਚ ਆਇਆ। ਤੇ ਇਸ ਤੋਂ ਇਲਾਵਾ ਮਾਨਸਾ ਦੇ ਵਿੱਚ ਵੀ ਭੈਣੀ ਬਾਗਾ ਪਿੰਡ ਦੇ ਵਿੱਚ ਜਿਹੜਾ 15 ਏਕੜ ਦੀ ਫਸਲ ਨੂੰ ਅੱਗ ਲੱਗੀ ਹੈ। ਤਾਂ ਬੇਹੱਦ ਜਿਹੜਾ ਅੱਜ ਮੰਦਭਾਗੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਲਗਾਤਾਰ ਅੱਜ ਚੌਥੀ ਤੋਂ ਪੰਜਵੀਂ ਇਹ ਖਬਰ ਸਾਹਮਣੇ ਆਈ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਅੱਗ ਹੈ ਉਹ ਲੱਗੀ ਹੈ। ਤਾਂ ਸਰਕਾਰ ਦੇ ਖਿਲਾਫ ਵੀ ਕਿਸਾਨ ਰੋਹ ਜਿਹੜਾ ਨੇ ਉਹ ਪ੍ਰਗਟ ਕਰ ਰਹੇ ਨੇ ਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਰੋਸ ਹੈ ਉਹ ਕਿਸਾਨ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਗਟ ਕਰ ਰਹੇ ਨੇ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਕਰਦੇ ਹੋਏ ਕਿਸਾਨ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
2 ਵਜੇ ਦੀ ਅੱਗ ਲੱਗੀ ਜੀ ਤੇ ਅਸੀਂ ਆਪਦੀ ਅੱਖੀਂ ਦੋ ਫਾਇਰ ਬ੍ਰਿਗੇਡਾਂ ਵੇਖੀਆਂ। ਇੱਕ ਤਾਂ ਵੀ ਇੱਥੇ ਸੀਗੀ, ਹੁਣੇ ਉਹ ਖਾਲੀ ਹੋ ਕੇ ਉੱਠ ਗਈ। ਸਰਕਾਰ ਦੀ ਪੂਰੀ ਨਾਕਾਮਯਾਬੀ ਇਹ 'ਚ ਤੇ ਸਰਕਾਰ ਦਾ 100% ਹੀ ਰੋਲ ਆ ਇਹਦੇ 'ਚ। ਜੇ ਸਰਕਾਰ ਚਾਹਵੇ, ਜੇ ਇੱਥੇ ਕੋਈ ਵੱਡਾ ਲੀਡਰ ਲੰਘਣਾ ਹੁੰਦਾ ਤਾਂ 4-5 ਜ਼ਿਲ੍ਹਿਆਂ ਦੀ ਪੁਲਿਸ ਲੱਗ ਜਾਂਦੀ ਆ ਤੇ ਹੁਣ 4-5 ਜ਼ਿਲ੍ਹਿਆਂ ਦੀ ਫਾਇਰ ਬ੍ਰਿਗੇਡ ਨਹੀਂ ਲੱਗ ਸਕਦੀ।
ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਇੱਥੇ ਆਇਆ?
ਅਧਿਕਾਰੀ ਆਏ ਬਹੁਤ ਘੱਟ, ਨਾ ਮਾਤਰ ਹੀ ਆਏ। ਫਾਇਰ ਬ੍ਰਿਗੇਡ ਅਸੀਂ ਬਾਘਾ ਪੁਰਾਣਾ ਕੌਂਸਲ ਦੀ ਦੇਖੀ ਆ। ਅਸੀਂ ਚੀਜ਼ ਨੂੰ ਅਣਦੇਖੀ ਨਹੀਂ ਕਰਦੇ ਵੀ ਨਹੀਂ ਸੀਗੀ। ਅਸੀਂ ਜਿਹੜੀ ਚੀਜ਼ ਦੇਖੀ ਉਹ ਜ਼ਰੂਰ ਕਹਾਂਗੇ। ਇੱਥੇ ਬਾਘਾ ਪੁਰਾਣਾ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਸੀਗੀ ਜੀ।
ਇੱਕ ਗੱਡੀ ਇੱਥੇ?
ਹਾਂਜੀ, ਇੱਥੇ ਇੱਕ ਗੱਡੀ ਆ ਹਾਲ ਦੀ ਘੜੀ।
ਇੱਕ ਗੱਡੀ ਗਾਂਹ ਲੰਘ ਗਈ?
ਦੋ ਲੰਘੀਆਂ, ਹਾਂਜੀ, ਦੋ ਦੇਖੀਆਂ।
ਹਾਂ, ਉਹੀ ਆ ਨਾ, ਜੇ ਕਿਸੇ ਲੀਡਰ ਨੇ ਆਉਣਾ ਹੋਵੇ ਤਾਂ ਇੱਥੇ ਸੱਤਾਂ ਜ਼ਿਲ੍ਹਿਆਂ ਦੀ ਪੁਲਿਸ ਲਾ ਦਿੰਦੇ ਵੀ ਲੀਡਰ ਨੇ ਆਉਣਾ, ਪਾਸੇ ਹੋ ਜਾਓ। ਤੇ ਹੁਣ ਕਿੱਧਰ ਗਏ? ਹੁਣ ਲੀਡਰ ਕਹਿਣ ਦੇਣ ਹਰ ਇੱਕ ਹਲਕੇ ਨੂੰ ਲੀਡਰਾਂ ਨੂੰ ਚਾਹੀਦਾ ਵੀ ਪੰਜਾਂ ਪਿੰਡਾਂ ਨੂੰ ਦੋ ਫਾਇਰ ਬ੍ਰਿਗੇਡ ਦੇਣੀਆਂ ਚਾਹੀਦੀਆਂ।
ਅੱਜ ਪ੍ਰਸ਼ਾਸਨ ਨੂੰ ਕਿਸੇ ਨੂੰ ਨਹੀਂ ਦੀਂਦਾ ਅੱਗ ਲੱਗੀ ਆ, ਸੈਟਲਾਈਟ ਇਹਨਾਂ ਦੇ ਕਿੱਥੇ ਗਏ ਆ? ਜਦੋਂ ਪੰਜ ਅਸੀਂ ਝੋਨੇ ਨੂੰ ਪਰਾਲੀ ਨੂੰ ਅੱਗ ਲਾਉਂਦੇ, ਉਹ ਦਿੱਲੀ ਧੂੰਆਂ ਜਾਂਦਾ, ਪਰ ਅੱਜ ਧੂੰਆਂ ਦਿੱਲੀ ਨਹੀਂ ਦੀਂਦਾ ਗਾ।
ਉਦੋਂ ਇਹਨਾਂ ਨੂੰ ਸੈਟਲਾਈਟ ਵੀ ਦਿਖ ਜਾਂਦੇ ਆ।
ਅੱਜ ਬੈਠੇ ਆ ਉੱਥੇ ਦਫ਼ਤਰਾਂ 'ਚ, ਉਦੋਂ ਅੱਜ ਕਿੱਥੇ ਗਏ ਆ ਇਹ? ਅੱਜ ਕਿਉਂ ਨਹੀਂ ਪਰੇਡ ਸਿੱਖ ਆ ਕੇ ਪ੍ਰਸ਼ਾਸਨ ਨੇ ਪੁੱਛਿਆ ਕਿ ਕਿਉਂ ਨਹੀਂ ਆਉਂਦੇ ਹੈਗੇ?
ਕੋਈ ਬਾਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ ਇੱਥੇ, ਇੱਕ ਆਈ ਆ।
ਇਹ ਰੋਟੀਆਂ ਸੇਕਦੇ ਆ। ਕੋਈ ਨਹੀਂ ਬਾਈ ਇੱਥੇ, ਜੇ ਕੋਈ ਹੈਗਾ ਇੱਥੇ ਦੱਸੋ, ਕੋਈ ਹੈ
ਕੋਈ ਅਧਿਕਾਰੀ ਨਹੀਂ ਆਇਆ।
ਆ ਦੇਖ ਹੀ ਲਓ ਆਪ।
ਤੁਹਾਡੇ ਸਾਹਮਣੇ ਆ।
ਤਾਂ ਤੁਸੀਂ ਸੁਣਿਆ ਕਿ ਕਿਸਾਨ ਪ੍ਰਸ਼ਾਸਨ ਦੇ ਉੱਤੇ ਜਿਹੜਾ ਹੈ ਉਹ ਲਗਾਤਾਰ ਆਪਣਾ ਰੋਹ ਪ੍ਰਗਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਿਹੜਾ ਨੇ ਨਾਰਾਜ਼ ਦਿਖ ਰਹੇ ਨੇ ਪ੍ਰਸ਼ਾਸਨ ਤੋਂ ਤੇ ਲਗਾਤਾਰ ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਗੱਲ ਕਹੀ ਜਾ ਰਹੀ ਹੈ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਦੇਰੀ ਦੇ ਨਾਲ ਪਹੁੰਚੀਆਂ ਨੇ। ਤਾਂ ਜੇਕਰ ਉਧਰ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਕਹਿਣਾ ਹੈ ਕਿ ਪੁਖਤਾ ਪ੍ਰਬੰਧ ਇਸ ਪੂਰੇ ਮਾਮਲਿਆਂ ਦੇ ਵਿੱਚ ਕੀਤੇ ਗਏ ਨੇ ਤੇ ਮੌਕੇ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਿੰਡ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਅੱਗ ਲੱਗੀ ਫਸਲ ਦਾ ਜਾਇਜ਼ਾ ਲਿਆ ਗਿਆ, ਪੂਰੇ ਖੇਤਾਂ ਦਾ ਜਾਇਜ਼ਾ ਲਿਆ ਗਿਆ, ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ ਤੇ ਨਾਲ ਦੀ ਨਾਲ ਕਿਸਾਨਾਂ ਨੂੰ ਹੌਸਲਾ ਦਿੱਤਾ ਗਿਆ, ਭਰੋਸਾ ਦਿਵਾਇਆ ਗਿਆ ਕਿ ਕਿਸਾਨਾਂ ਦੀ ਖਰਾਬ ਹੋਈ ਫਸਲ ਦਾ ਜਾਂ ਜਿਹੜੀ ਨੁਕਸਾਨੀ ਗਈ ਫਸਲ ਹੈ ਉਸ ਦਾ ਮੁਆਵਜ਼ਾ ਜ਼ਰੂਰ ਮਿਲੇਗਾ। ਤਾਂ ਪ੍ਰਸ਼ਾਸਨ ਨੂੰ ਵੀ ਸਖਤ ਹੁਕਮ ਜਿਹੜੇ ਨੇ ਉਹ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਵੱਲੋਂ ਦੇ ਦਿੱਤੇ ਗਏ ਨੇ ਕਿ ਪ੍ਰਸ਼ਾਸਨ ਪੱਬਾ ਭਾਰ ਰਹੇ, ਪ੍ਰਸ਼ਾਸਨ ਇਹਨਾਂ ਅੱਗ ਲੱਗਣ ਦੀਆਂ ਘਟਨਾਵਾਂ ਦੇ ਉੱਤੇ ਜਿੰਨੀ ਜਲਦੀ ਹੋ ਸਕੇ ਅਪਰੋਚ ਕਰੇ ਤੇ ਉੱਥੇ ਪਹੁੰਚ ਕੇ ਇਸ ਪੂਰੇ ਮਸਲਿਆਂ ਦੇ ਉੱਤੇ ਜਿਹੜਾ ਹੈ ਕਾਬੂ ਪਾਇਆ ਜਾ ਸਕੇ, ਅੱਗ ਲੱਗਣ ਦੀਆਂ ਘਟਨਾਵਾਂ ਨੂੰ ਘਟਾਇਆ ਜਾ ਸਕੇ। ਤੇ ਨਾਲ ਦੀ ਨਾਲ ਹੁਕਮ ਜਿਹੜੇ ਨੇ ਅਫਸਰਾਂ ਨੂੰ ਦੇ ਦਿੱਤੇ ਗਏ ਨੇ ਕਿ ਖਰਾਬ ਹੋਈ ਜਿਹੜੀ ਫਸਲ ਹੈ ਤੇ ਜਿਹੜੀ ਫਸਲ ਦਾ ਨੁਕਸਾਨ ਹੋਇਆ ਉਸ ਦੀ ਗਿਰਦਾਵਰੀ ਕੀਤੀ ਜਾਵੇ ਤਾਂ ਕਿ ਕਿਸਾਨਾਂ ਨੂੰ ਜਲਦ ਤੋਂ ਜਲਦ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਸਕੇ। ਤਾਂ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ ਉਹ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਦੇਖੋ ਜੀ, ਅਸੀਂ ਫਰੀਦਕੋਟ ਦੇ ਫਾਇਰ ਟੈਂਡਰ ਵੀ ਲਾਏ ਹੋਏ ਆ, ਮੋਗੇ ਤੋਂ ਵੀ ਮੰਗਾਏ ਆ, ਮੁਕਤਸਰ ਤੋਂ ਵੀ ਮੰਗਾਏ ਆ, ਸੋ ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਏ ਹੋਏ ਆ, ਲੱਗੇ ਹੋਏ ਆ ਤੇ ਕਾਬੂ ਪਾਉਣ ਸਾਰੇ ਲੋਕ ਵੀ ਲੱਗੇ ਹੋਏ ਆ। ਲੋਕਾਂ ਨੇ ਬਹੁਤ ਹਿੰਮਤ ਕੀਤੀ। ਕੱਲ੍ਹ ਵੀ ਜਿਹੜੀ ਲੱਗੀ ਸੀ ਅੱਗ, ਉਹ ਤੇ ਲੋਕਾਂ ਨੇ ਹਿੰਮਤ ਕਰਕੇ ਉਹਨੂੰ ਕਰ ਲਿਆ ਸੀ। ਠੀਕ ਹੈ, ਮੇਰੀ ਇੱਕ ਤੁਹਾਡੇ ਨਾਲ ਇੱਕ ਬੇਨਤੀ ਆ ਵੀ ਜਿਹੜਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਜਿੰਨੀ ਦੇਰ ਤੱਕ ਆਪਾਂ ਕਣਕ ਸਾਰੀ ਨਹੀਂ ਵੱਢੀ ਜਾਂਦੀ, ਤੂੜੀ ਵਾਲੀਆਂ ਮਸ਼ੀਨਾਂ ਨਾ ਚਲਾਉਣ। ਸੋ ਉਹਦੇ ਨਾਲ ਆਪਾਂ ਥੋੜ੍ਹਾ ਜਿਹਾ, ਕਿਉਂਕਿ ਲਾਂਘਾ ਗਿੱਲਾ ਤੇ ਉਹ ਮਤਲਬ ਅੱਗ ਦਾ ਖਤਰਾ ਰਹਿੰਦਾ, ਸੋ ਨਾ ਚਲਾਉਣ। ਬਾਕੀ ਹੁਣ ਫਾਇਰ ਟੈਂਡਰ ਮੰਗਾਏ ਹੋਏ ਆ, ਮੈਕਸੀਮਮ ਫਾਇਰ ਟੈਂਡਰ ਮੰਗਾਏ ਹੋਏ ਆ। ਨਹੀਂ, ਇਹਦਾ ਗਿਰਦਾਵਰੀ ਕਰਾਵਾਂਗੇ, ਗਿਰਦਾਵਰੀ ਕਰਾਵਾਂਗੇ।
ਇਹਦਾ ਨੁਕਸਾਨ ਹੈ
ਸਰਕਾਰ ਵੱਲੋਂ ਕੀ ਇਹਨਾਂ
ਹਾਂਜੀ
ਕਿਸਾਨਾਂ ਦੀ ਕੀ ਮਦਦ ਜੀ? ਨੁਕਸਾਨ ਹੈ ਜਿਹੜਾ ਇੰਨਾ ਹੋ ਰਿਹਾ ਜੀ ਕੁਛ ਸਰਕਾਰ ਵੱਲੋਂ ਕੋਈ ਸਹਾਇਤਾ ਹੋਊਗੀ ਜੀ ਇਹਨਾਂ ਦੀ?
ਹਾਂਜੀ ਹਾਂਜੀ,
ਕਿਸਾਨਾਂ ਦਾ ਨੁਕਸਾਨ ਹੋਇਆ, ਕੋਈ ਸਹਾਇਤਾ ਹੋਊਗੀ ਸਰਕਾਰ ਵੱਲੋਂ?
ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਅਸੀਂ ਹੁਣ ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈ ਹੋਈ ਹੈ ਜੀ ਫਾਇਰ ਟੈਂਡਰ, ਸੋ ਇੱਥੇ ਤੋਂ ਕਰਵਾ ਰਹੇ ਹਾਂ। ਦੇਖੋ ਜੀ, ਅਸੀਂ ਫਰੀਦਕੋਟ ਦੇ ਫਾਇਰ ਟੈਂਡਰ ਵੀ ਲਾਏ ਹੋਏ ਆ, ਮੋਗੇ ਤੋਂ ਵੀ ਮੰਗਾਏ ਆ, ਮੁਕਤਸਰ ਤੋਂ ਵੀ ਮੰਗਾਏ ਆ, ਸੋ ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਏ ਹੋਏ ਆ, ਲੱਗੇ ਹੋਏ ਆ ਤੇ।